ਹਾਂਜੀ, ਰਿਸ਼ਤਾ ਆਇਆ ਜੀ ਲੁਧਿਆਣੇ ਏਰੀਏ ਤੋਂ। ਜੱਟ ਸਿੱਖ ਪਰਿਵਾਰ ਦਾ ਲੜਕਾ ਇਹ। ਲੜਕੇ ਦਾ ਜਨਮ ਹੈ ਜੀ ਅਠਾਨਵੇਂ ਦਾ। ਕੱਦ ਹੈ ਜੀ ਲੜਕੇ ਦਾ ਪੰਜ ਅੱਠ ਤੇ ਲੜਕੇ ਨੇ ਪੜ੍ਹਾਈ ਕੀਤੀ ਹੈ ਜੀ, ਇਲੈਕਟ੍ਰੀਸ਼ਨ ਇੰਜੀਨੀਅਰਿੰਗ ਦਾ ਕੋਰਸ ਕੀਤਾ ਹੋਇਆ ਜੀ। ਇਹ ਦੋ ਭਰਾ ਨੇ ਤੇ ਦੋਨੇ ਭਰਾ ਹੀ ਇਹ ਕੈਨੇਡਾ ਦੇ ਵਿੱਚ ਨੇ। ਦੋਨਾਂ ਭਰਾਵਾਂ ਕੋਲ ਟੋਟਲ ਸੋਲਾਂ ਕਿੱਲੇ ਜ਼ਮੀਨ ਹੈ ਤੇ ਲੜਕੇ ਨੂੰ ਅੱਠ ਕਿੱਲੇ ਜ਼ਮੀਨ ਆਉਂਦੀ ਹੈ ਜੀ। ਇਹ ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ। ਪਹਿਲ ਇਹ ਕੈਨੇਡਾ ਪੀਆਰ ਲੜਕੀ ਨੂੰ ਦਿੰਦੇ ਨੇ। ਜੇ ਲੜਕੀ ਇੱਧਰ ਇੰਡੀਆ ਜੀ, ਤਾਂ ਲੜਕੀ ਦੀ ਸਟੱਡੀ ਬੀਐਸਸੀ ਨਰਸਿੰਗ ਕੀਤੀ ਹੋਵੇ। ਜਿਸ ਕਿਸੇ ਵੀ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਫਾਈਲ ਨੰਬਰ ਤੇਰਾਂ ਸੌ ਇਕੱਤੀ ਦੱਸ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।